ہاں جی، ਸਤਿ ਸ੍ਰੀ ਅਕਾਲ ਜੀ। ਅੱਜ ਬੈਠੇ ਆਂ ਆਪਾਂ, ਆਹ ਸਾਡਾ ਭਰਾ ਵੇ ਰਮੇਸ਼ ਕੁਮਾਰ ਤੇ ਇੱਧਰ ਸਾਡਾ ਵੱਡਾ ਭਰਾ ਵੇ ਪੂਰਨ ਲਾਲ। ਬਾਰਿਸ਼ ਜਿਹੜੀ ਪੈ ਰਹੀ ਏ ਤੇ ਰਮੇਸ਼ ਘਰ ਦੇ ਘਰ ਬੈਠੇ ਆਂ ਤੇ ਗੱਲਾਂ ਬਾਤਾਂ ਚੱਲਣ ਡਈਆਂ। ਉਹ ਕੜਾਹ ਦੀ ਗੱਲ ਚੱਲ ਪਈ ਏ। ਕੜਾਹ, ਕੋਈ ਜਨਾਨੀ ਨੇ ਪੁੱਛਿਆ ਵੀ ਕੜਾਹ ਕਿੱਦਾਂ ਬਣਾਈ ਦਾ? ਤੇ ਉਹ ਸੱਸ ਨੂੰ ਪੁੱਛਣ ਲੱਗ ਪਈ। ਨਵੀਂ ਵਿਆਹੀ ਵਹੁਟੀ ਪੁੱਛਣ ਡਈ ਵੀ ਸੱਸ ਨੂੰ, ਤੇ ਸੱਸ ਉਹਦੀ ਦੱਸਣ ਲੱਗੀ ਵੀ ਕੜਾਹ ਕਿੱਦਾਂ ਬਣਾਉਣਾ ਵੇ, ਤੇ ਉਹ ਉਹਨੂੰ ਦੱਸੀ ਜਾਂਦੀ, ਕਹਿੰਦੀ, "ਇਹ ਵੀ ਮੈਨੂੰ ਪਤਾ ਵੇ।" ਉਹ ਕਹਿੰਦੀ, "ਪਾਣੀ ਨੂੰ ਪਹਿਲਾਂ ਉਬਾਲ ਲਈ ਦਾ।" ਕਹਿੰਦੀ, "ਇਹ ਵੀ ਮੈਨੂੰ ਪਤਾ ਵੇ।" ਫੇਰ ਕਹਿੰਦੀ, ਉਬਾਲ ਕੇ ਵਿੱਚ ਜਿਸ ਵੀ ਤਰੀਕੇ ਨਾਲ ਕੜਾਹ ਬਣਾਉਣਾ, ਫਿਰ ਥੱਲੇ ਲਾਹ ਕੇ ਤੇ ਵਿੱਚ ਖੰਡ ਪਾਉਣੀ ਏ, ਚਾਹਣੀ ਪਾਉਣੀ, ਸੂਜੀ ਭੁੰਨਣੀ ਏ। ਉਹ ਕਹਿੰਦੀ, "ਸਭ ਕੁਝ ਮੈਨੂੰ ਪਤਾ ਏ।" ਸੱਸ ਨੂੰ ਬੜਾ ਗੁੱਸਾ ਚੜ੍ਹਿਆ, ਉਹ ਕਹਿੰਦੀ, "ਇਹ ਤੇ ਕਿ ਮੈਨੂੰ ਸਭ ਕੁਝ ਪਤਾ ਵੇ, ਤੇ ਫਿਰ ਏਦਾਂ ਕਰ," ਕਹਿੰਦੀ, "ਫਿਰ ਕੜਾਹ ਬਣਾ ਕੇ ਵਿੱਚ ਥੋੜ੍ਹੀ ਜਿਹੀ ਉੱਤੇ ਸਵਾਹ ਧੂੜ ਦਈ ਦੀ ਏ।" ਤੇ ਏਦਾਂ ਦੀ ਗੱਲ ਬਾਤ ਏ ਤੇ ਉਹ ਪੂਰੀ ਵੀਡੀਓ ਤੁਹਾਨੂੰ ਅੱਗੇ ਦੱਸਾਂਗੇ ਕਹਾਣੀ ਵਿੱਚ, ਠੀਕ ਏ ਜੀ, ਧੰਨਵਾਦ। ਇਹ ਕਿੱਦਾਂ, ਕੀ ਕਾਹਦਾ ਕੀ ਬਣਾਉਣਾ?
ਕੜਾਹ ਬਣਾਉਣਾ ਨਾ। ਆਹਾ। ਤੇ ਸੱਸ ਤੇ ਜਾਣਦੀ ਸੀ। ਆਹਾ। ਤੇ ਜਿਹੜੀ 12 ਪੜ੍ਹੀ ਸੀ, ਉਹਨੂੰ ਨਹੀਂ ਪਤਾ ਕੀ ਕੜਾਹ ਬਣਾਈ ਦਾ ਤੇ ਕੀ ਹੁੰਦਾ ਵਾ। ਹਾਂ, ਉਹ ਪੜ੍ਹੀ ਲਿਖੀ ਸੀ।
ਠੀਕ, ਠੀਕ ਏ।
ਤੇ ਉਹਨੂੰ ਆਂਹਦੀ ਏ ਨੀ, ਉਹ ਬਾਹਰ ਬੰਦਾ ਗیا ਉਹਦਾ ਹਲ ਵਾਹੁਣ। ਤੇ ਆਂਹਦੀ ਏ ਵੀ ਅੱਜ ਨੀ, ਅੱਜ ਕੁੜੇ ਨੀ ਬਸੰਤ ਕੌਰੇ, ਅੱਜ ਨਾ ਕੜਾਹ ਬਣਾਉਣਾ ਵਾ।
ਕੜਾਹ ਬਣਾਉਣਾ
ਸਾਡੇ ਵਾ। ਜਦੋਂ ਨਵੀਂ ਨਵੀਂ ਰੋਟੀ ਪਕਾਉਣ ਲੱਗੇ, ਉਹਨੂੰ ਰੋਟੀ ਪਕਾਉਣੀ ਤੇ ਕੜਾਹ
ਕੜਾਹ ਬਣਾਉਣਾ, ਕੜਾਹ ਈ ਆ।
ਹਾਂ। ਆਂਹਦੀ ਏ, ਅੱਛਾ, ਇਹ ਕਿੱਦਾਂ ਬਣਾਉਂਦੇ ਆ? ਤੂੰ ਏਦਾਂ ਕਰ ਭਈ ਕਿਲੋ ਖੰਡ।
ਅੱਛਾ।
ਆਂਹਦੀ ਏ, ਬੀਬੀ ਕੀ ਕੀ ਆ, ਕਿੱਦਾਂ ਤੁਹਾਡੇ ਚ ਕਿੱਦਾਂ ਬਣਾਉਂਦੇ ਨੇ? ਆਂਹਦੀ ਏ, ਕਿਲੋ ਖੰਡ। ਹਾਂ, ਇਹ ਵੀ ਮੈਂ ਜਾਣਨੀ ਆਂ।
ਜਾਣਦੀ ਆਂ।
ਪਾਈਆ ਗਿਰੀਆਂ ਮੈਂ ਵੀ ਜਾਣਨੀ ਆਂ।
ਜਾਣਨੀ ਆਂ।
ਤੇ ਅੱਧਾ ਕਿਲੋ ਘਿਓ, ਇਹ ਵੀ ਮੈਂ ਜਾਣਨੀ ਤੇ ਵਿੱਚ ਅੱਧਾ ਕਿਲੋ ਪਾਣੀ, ਇਹ ਵੀ ਮੈਂ ਜਾਣਨੀ ਆਂ।
ਇਹ ਵੀ ਮੈਂ ਜਾਣਨੀ ਆਂ। ਸਭ ਕੁਝ ਤੇ ਜਾਣਦੀ ਹੈ।
ਹਾਂ।
ਖੰਡ ਕਿੰਨੀ?
ਉਹ ਲਿਖੀ ਜਾਏ।
ਲਿਖੀ ਜਾਏ।
ਖੰਡ ਕਿਲੋ ਲਾ ਲਾ, ਅੱਧਾ ਲਾ ਲਾ, ਲਿਖੀ ਜਾਏ, ਇਹ ਵੀ ਮੈਂ ਜਾਣਨੀ ਆਂ। ਇਹ ਫਿਰ ਕੀ ਕਰਨਾ, ਇਹ ਨਾ ਉਹਦੇ ਉੱਤੇ ਰੱਖਣੀ ਏ ਚੁੱਲ੍ਹੇ ਤੇ, ਅੱਗ ਡਾਹ ਦੇਣੀ ਥੱਲੇ, ਇਹ ਵੀ ਮੈਂ ਜਾਣਨੀ।
ਇਹ ਵੀ ਮੈਂ ਜਾਣ
ਅੱਧੇ ਸੌਦਾ ਹੀ ਆ।
ਅੱਛਾ।
ਮੈਂ ਇਹ ਵੀ ਜਾਣਨੀ ਆਂ।
ਇਹ ਵੀ ਜਾਣਦੀ ਆਂ।
ਤੇ ਫੇਰ ਉਹਨੂੰ ਏਦਾਂ ਕਰਨਾ ਵਾ ਨਾ, ਜਦੋਂ ਕੜਛੀ ਫੇਰਨੀ, ਸਖਤ ਹੋ ਕੇ ਤੇ ਥੱਲੇ ਲਾਹ ਲੈਣਾ। ਹਾਂ। ਇਹ ਵੀ ਮੈਂ ਜਾਣਨੀ ਆਂ।
ਜਾਣਨੀ ਆਂ।
ਤੇ ਫੇਰ ਨਾ ਉਹਨੂੰ ਪਰਾਤ ਚ ਪਾ ਲੈਣਾ ਕਿ ਖੁੱਲ੍ਹੇ ਭਾਂਡੇ ਚ।
ਅੱਛਾ।
ਆਂਹਦੀ ਮੈਂ ਇਹ ਵੀ ਜਾਣਨੀ ਆਂ।
ਸਭ ਕੁਝ ਤੇ ਜਾਣਦੀ ਹੈ।
ਹਾਂ। ਤੇ ਆਂਹਦੀ ਏ ਫੇਰ ਆਂਹਦੀ ਪਰਾਤ ਚ ਪਾ ਕੇ, ਤੇ ਜਿਹੜੀ, ਚੁੱਪ ਕਰ, ਪਰਾਤ ਚ ਪਾ ਕੇ ਤੇ ਸਵਾਹ ਬਰੀਕ ਛਾਨਣੀ ਨਾਲ ਛਾਣ ਲੈਣੀ।
ਛਾਣ ਲਈ ਏ।
ਆਂਹਦੀ ਏ ਸਵਾਹ ਕਿਲੋ ਛਾਨਣੀ ਨਾਲ ਛਾਣ ਕੇ ਨਾ, ਤੇ ਉਹ ਉੱਤੇ
ਧੂੜ ਦੇਈ ਦੀ ਏ।
ਆਂਹਦੀ ਇਹ ਵੀ ਮੈਂ ਜਾਣਨੀ।
ਇਹ ਵੀ ਮੈਂ ਜਾਣਦੀ ਆਂ। ਅੱਛਾ।
ਇਹ ਵੀ ਮੈਂ ਜਾਣਦੀ।
ਹਾਂ। ਜਦੋਂ ਕਹਿੰਦੀ ਮੈਂ ਸਵਾਹ, ਇਹ ਵੀ ਜਾਣਦੀ ਆਂ।
ਆਂਹਦੀ ਮੈਂ ਵੀ ਜਾਣਦੀ, ਉਹਨੂੰ ਪਤਾ ਕੱਖ ਨਹੀਂ।
ਪਤਾ ਕੱਖ ਨਹੀਂ ਤੇ ਜਾਣਦੀ, ਮੈਂ ਸਭ ਕੁਝ ਜਾਣਦੀ ਆਂ।
ਚਲਾਕ ਬਣਨ ਲੱਗੀ ਨਾ।
ਚਲਾਕ ਬਣਨ ਲੱਗੀ।
ਤੇ ਉਹਨੇ ਕੀਤਾ ਬਈ, اوہ سواہ سی نا، جیہڑا کڑاہ پا لیا، پرات چ پا لیا، تھالی چ لا لیا۔
نہیں، کڑاہ پہلاں بنا لیا سارے۔
بنا لیا نا۔ ہاں۔ تے روٹیاں وی پکا لئیاں۔
روٹیاں پکا لئیاں۔
تے اوہنے کیتا بئی اوہ اتے سواہ دھوڑ دتی۔
ٹھیک اے۔
اوہ کجیا گیا کڑاہ۔
کڑاہ کجیا گیا۔
آہو، تے ادھا کلو ای لا لا، پائیا ای لا لا۔
جنا وی اوہنے ڈھک، جیہڑی کڑاہ بنا کے سواہ دھوڑ تی جانی کہ اتے۔
آہو۔ تے اوہ آہندی فیر کی، فیر اوہنوں نا کھانا، فیر کی کرنا؟ اوہ اوہدا گھر والا کیتا بئی۔
آیا باہروں۔
آیا تے اوہ کڑاہ بڑے چاواں نال اگے تھالی کر کے آہندی، ویکھو کڑاہ بنایا۔
وی میں کڑاہ بنایا۔ میں بنایا۔
ہاں، میں بنایا۔ ہاں۔ اگے بھکھا ای ہویا، پھڑ کے نا گدو اوہدی موڈھے پنج چار پراڑیاں ماریاں، بھین چودیے، توں کڑاہ بنا کے تے اتے سواہ پا رہی، تینوں تیرا میں آئی نا دسن۔
ایہہ کتھوں فارمولا سکھیا ای؟
آہندا، بی بی ممی کہندی سی۔
ممی وی آ گئی اتھوں نال ای اوہ وی۔
ایداں ای بناؤندے آ۔ آہندا جے تینوں عقل ہوندی تے توں کیوں بنا؟
پڑھی لکھی تاں جاندی۔
ہاں۔
ہور ماریاں پراڑیاں دو تن لا کے۔ بھین چودیے، توں سب کجھ بنا کے، پرشادے پکا کے، کڑاہ بنا کے تے اتے، اوہناں اپنی لسٹ وکھری بنا لئی۔ ممی آہندی، ایہہ ساڈے چ ایداں بناؤندے نیں۔ آہندا، تینوں پتا سی جے بناؤندے، تینوں نہیں پتا؟ تے ایداں کون کردا؟
اودھر ممی آ گئی۔ ممی آکھی، کہندی وی ہویا کی؟ کہندی ایہہ مینوں کہندی آہ وی مینوں پتا، آہ وی مینوں پتا وے۔ تے میں فیر اوتھے بنا کے تے سواہ پا دتی۔
آہ تے بن ای گیا سارا تے فیر کھانا ای اوہنے۔
ہاں۔
اوہنے فیر غصے کر کے اوہنے سواہ وی اتے پا دتی۔
سو گل مثال کر۔